Holland ਹੀ ਨੇਗੇ, ਤਿੰਨ ਪਹਿਲਾਂ ਹੀ, ਚੌਥਾ ਇਹ।
Holland ਪ੍ਰੇਮੀ ਨੇ ਭਾਈ ਇਹ ਸਾਰੇ।
ਆਪਣੇ ਕੋਲ ਹਲ ਛੋਟੇ ਨੇ 15 ਹਜੇ, ਉਹ 15 ਨੂੰ ਤਾਂ ਕੋਈ ਪਰਵਾਹ ਨਹੀਂ ਮੰਨਦਾ, ਉਹ ਤਾਂ ਐਂ ਕਹਿੰਦਾ ਸੀ ਤੋੜ ਦੂੰ।
ਠੀਕ ਆ। ਆਪਣੇ ਕੋਲ ਘਰੇ ਕਿਹੜੇ ਕਿਹੜੇ ਰੱਖੇ ਆ ਸਾਰੇ?
ਆਪਣੇ ਕੋਲ ਜੌਂਡੀਅਰ ਦੋ।
ਇਹ ਭਾਈ ਗੱਲ ਆਇਆ, ਇਹ ਜੌਂਡੀਅਰ ਪ੍ਰੇਮੀ ਨੇ, ਇੱਧਰ Holland ਪ੍ਰੇਮੀ।
ਫੀਚਰ ਤਾਂ ਬਹੁਤ ਨੇਗੇ।
ਹਾਂ।
ਪਰ ਧੋਣ ਮੌਕੇ ਬਹੁਤ ਦੇਖਣਾ ਪੈਂਦਾ, ਇਹ ਸੈਂਸਰ ਬਹੁਤ।
ਜੋਬਨ, ਚੱਲ ਆਪਾਂ Holland ਦੀ ਗੱਲ ਤਾਂ ਇੱਕ ਪਾਸੇ ਰਹਿ ਗਈ, ਇੱਕ ਆ ਵੀ ਆਪਣਾ ਸੰਦ ਖੜਾ, ਕਹਿੰਦੇ ਇਹਦੇ 'ਚ ਵੱਡੀ ਖਾਸੀਅਤ ਹੈ ਕਿ ਕੀ ਖਾਸੀਅਤ ਆ?
2 ਕੁਇੰਟਲ ਦਾ ਰਿਓ ਹੋ ਗਿਆ, 1.25 ਕੁਇੰਟਲ ਦਾ ਸਾਡਾ ਬੰਦਾ।
ਦੇਖ ਲਓ ਹੁਣ। ਬਾਕੀ ਇਹ ਆਟੋ ਸਟਾਰਟ ਆ।
ਆਟੋ ਸਟਾਰਟ ਆ।
ਅੱਜ ਦੀ ਵੀਡੀਓ Holland ਪ੍ਰੇਮੀਆਂ ਲਈ ਬੜੀ ਖਾਸ ਹੋਣ ਵਾਲੀ ਆ ਦੋਸਤੋ, ਕਿਉਂਕਿ ਅੱਜ ਗੱਲ ਕਰਾਂਗੇ ਨਿਊ Holland 5630 4x4 ਤੇ ਨਿਊ Holland 6010। ਅੱਜ ਆਏ ਆ KALAKH FARM ਤੇ ਬਾਈ ਜੋਬਨ ਹੁਣਾਂ ਦੇ ਕੋਲ। ਬਾਈ ਹੁਣਾਂ ਨੇ 5630 ਤਾਂ ਲਿਆਂਦਾ ਨਵਾਂ ਹੀ, ਤੇ ਪਹਿਲਾਂ ਵੀ ਸਾਰੇ ਟਰੈਕਟਰ ਬਾਈ ਹੁਣਾਂ ਨੇ ਨਿਊ Holland ਹੀ ਰੱਖੇ ਨੇ। Holland ਦੇ ਪੂਰੇ ਪੱਕੇ ਪ੍ਰੇਮੀ ਨੇ। ਕਰਦੇ ਆਂ ਗੱਲਬਾਤ ਅੱਜ ਨਵੇਂ ਟਰੈਕਟਰ ਬਾਰੇ ਵੀ, ਤੇ ਇੱਕ ਖਾਸ ਜਾਣਕਾਰੀ ਤੁਹਾਨੂੰ ਦੋਸਤੋ ਹੋਰ ਵੀ ਦੱਸ ਦਿੰਨਾ ਵੀ ਇਸ ਵੀਡੀਓ ਦੇ ਵਿੱਚੋਂ ਤੁਹਾਨੂੰ Holland ਸੰਬੰਧੀ ਬਹੁਤ ਜਾਣਕਾਰੀ ਮਿਲਣ ਵਾਲੀ ਆ। ਤੇ ਆਜੋ ਫਿਰ ਕਰਦੇ ਆਂ ਬਾਈ ਜੋਬਨ ਹੁਣਾਂ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਟਰੈਕਟਰ ਵਾਲੀਆਂ ਦੋ ਵੀਡੀਓ ਆਪਾਂ ਪਹਿਲਾਂ ਪਾਈਆਂ ਸੀ ਆਪਣੇ ਪੇਜ ਤੇ, ਵਧੀਆ ਉਹਦਾ ਰਿਸਪੌਂਸ ਆਇਆ, ਇਸ ਕਰਕੇ ਇੱਕ ਹੋਰ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਆ ਨਿਊ Holland 5630 4x4 ਦੀ। ਪਿੰਡ KALAKH ਆਪਣੇ ਯਾਰਾਂ ਦੋਸਤਾਂ ਦੇ ਕੋਲ ਹੀ ਆ, ਨਵਾਂ ਟਰੈਕਟਰ ਲਿਆਂਦਾ ਇਹਨਾਂ ਨੇ। ਜ਼ਿਮੀਦਾਰ ਲਈ ਇਹੀ ਵੱਡੀ ਗੱਲਬਾਤ ਹੁੰਦੀ ਆ, ਸੰਦ ਬੰਦੇ ਨੂੰ ਜਾਂ ਜੁੜਦਾ ਜ਼ਿਮੀਦਾਰ ਨੂੰ। ਮੁਬਾਰਕਬਾਦ ਵੀ ਦਿੰਨੇ ਆ, ਟਰੈਕਟਰ ਸੰਬੰਧੀ ਵੀ ਗੱਲਬਾਤ ਕਰਾਂਗੇ ਸਾਰੀ। ਖੇਤੀਬਾੜੀ ਵਾਲੇ ਬੰਦੇ ਨੇ, ਠੀਕ ਆ ਬਾਈ। ਸਵਾਗਤ ਕਰਦੇ ਆ ਪਹਿਲਾਂ ਸਭ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਾਇਮ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਦੱਬੀ ਜਾਂਦੇ ਹੋ ਕੰਮ ਹੈ?
ਹੋਰ ਕੀ, ਚੱਕੀ ਜਾਂਦੇ ਆ।
ਚੱਕੀ ਜਾਂਦੇ। ਜੋਬਨ ਬਾਈ, ਮੁਬਾਰਕਾਂ ਪਹਿਲਾਂ ਤੋਂ ਨਵੇਂ ਟਰੈਕਟਰ ਦੀਆਂ।
ਤੁਹਾਨੂੰ ਬਹੁਤ ਜ਼ਿਆਦਾ।
ਮਾੜਾ ਜਿਹਾ ਅੱਜ ਮਾਈਕ ਦੀ ਪ੍ਰੋਬਲਮ ਆ, ਬੋਲਿਓ ਮਾੜਾ ਜਿਹਾ ਉੱਚੀ, ਲੈ ਕੇ ਆਏ ਨਹੀਂ ਹੈ ਮਾਈਕ ਇਸ ਕਰਕੇ। ਤੇ ਬਾਈ ਥੋੜਾ ਜਿਹਾ ਨੇੜੇ ਨੂੰ ਆ ਜਿਓ ਤੁਸੀਂ ਵੀ। ਜੋਬਨ ਬਾਈ, ਕਿੰਨੇ ਚ ਪੈ ਗਿਆ ਟਰੈਕਟਰ?
ਇਹ 17 ਦਾ ਇਕੱਲਾ ਟਰੈਕਟਰ ਮਿਲਿਆ ਆਪਾਂ ਨੂੰ, ਬਾਕੀ ਉੱਪਰ ਆਰਸੀ ਊਰਸੀ।
ਕੱਲਾ ਟਰੈਕਟਰ 17 ਲੱਖ?
ਹਾਂ ਜੀ।
ਠੀਕ ਆ, ਨਾਲ ਕੋਈ ਵੀ ਕੁਝ ਵੀ ਨਹੀਂ ਦਿੰਦੇ?
ਬਸ ਆ ਨਾਲ ਫਰੰਟ ਵੇਟ ਸੀਗੇ, 3 ਕੁਆਂਟਲ ਮਗਰ ਵੇਟ ਆ।
ਠੀਕ ਆ।
ਛੇ ਪਲੇਟਾਂ ਮੂਹਰੇ ਨੇ।
ਛੇ ਪਲੇਟਾਂ ਮੂਹਰੇ ਨੇ, ਠੀਕ ਆ। ਲਿਆ ਬਾਈ ਕਿੱਥੋਂ ਆ?
ਲਿਆ ਖੰਨੇ ਦਾ।
ਠੀਕ ਆ ਬਾਈ। ਤੇ ਪਹਿਲਾਂ ਬਾਈ ਕਿਹੜੇ ਕਿਹੜੇ ਟਰੈਕਟਰ ਨੇ ਆਪਣੇ?
ਪਹਿਲਾਂ Holland ਹੀ ਨੇਗੇ, ਤਿੰਨ ਪਹਿਲਾਂ ਹੀ, ਚੌਥਾ ਇਹ।
Holland ਪ੍ਰੇਮੀ ਨੇ ਭਾਈ ਇਹ ਸਾਰੇ। ਇੱਕ ਗੱਲ ਹੋਰ ਆ ਬਾਈ, ਪਹਿਲਾਂ ਜਲੰਧਰ ਏਰੀਏ ਕੰਨੀ ਜ਼ਿਆਦਾ ਹੁੰਦਾ ਸੀ ਟਰੈਕਟਰ, ਹੁਣ ਆਪਣੇ ਵੀ ਹੋ ਗਿਆ ਕਾਫੀ।
ਆਪਣੇ ਗੰਨੇ ਵਾਲੇ ਵੱਧ ਇਹਨੂੰ ਇਹੀ ਪਸੰਦ ਕਰਦੇ ਆ।
ਇਹੀ ਪਸੰਦ ਕਰਦੇ ਆ, ਹਾਂ। ਤੇ ਜੇ ਆਪਾਂ ਫਿਰ ਬਾਈ ਹੁਣ ਨਵੀਂ ਤਕਨੀਕ ਡੇਲੀ ਸੰਦ ਬੰਦਾ ਨਵਾਂ ਆਉਂਦਾ, ਇਹਦੇ ਚ ਬਾਈ ਨਵੇਂ ਨਵੇਂ ਕੀ ਫੀਚਰ ਨੇ, ਨਵੀਂ ਕੀ ਤਕਨੀਕ ਹੈ ਇਹਦੇ 'ਚ?
ਨਵੇਂ ਫੀਚਰ ਤਾਂ ਬਹੁਤ ਨੇਗੇ।
ਹਾਂ।
ਪਰ ਧੋਣ ਮੌਕੇ ਬਹੁਤ ਦੇਖਣਾ ਪੈਂਦਾ, ਇਹ ਸੈਂਸਰ ਬਹੁਤ ਨੇਗੇ।
ਵੀ ਕਿਤੇ ਪਾਣੀ ਲੱਗ ਗਿਆ, ਇਹ ਵੀ ਪੰਗਾ ਹੀ ਆ।
ਆਹ ਖੋਲ੍ਹ ਕੇ ਨਹੀਂ ਮਾਰਨਾ ਪਾਣੀ।
ਹਾਂ।
ਇੱਥੇ ਸੈਂਸਰ ਆ, ਇੱਧਰ ਉਹ ਪਰਲੇ ਪਾਸੇ ਰੇਸ ਵਾਲੀ ਉਹਦੇ ਟਾਇਰ ਵਾਲੇ ਥੱਲੇ ਸੈਂਸਰ ਆ।
ਠੀਕ ਆ।
ਸਿੱਧਾ ਪਾਣੀ ਉਹਨੂੰ ਨਹੀਂ ਵੱਜਣਾ ਚਾਹੀਦਾ, ਊਂ ਮਾੜਾ ਮੋਟਾ ਲੰਘ ਜੇ ਉੱਪਰ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਪਰ ਕਹਿੰਦੇ ਸਿੱਧਾ ਨਹੀਂ ਵੱਜਣਾ ਚਾਹੀਦਾ।
ਹਾਂ, ਬੜਾ ਭਾਈ ਧਿਆਨ ਰੱਖਣਾ ਪੈਂਦਾ ਜਸ਼ਨ,
ਇਹ ਚੀਜ਼ਾਂ ਦਾ ਧਿਆਨ, ਇਹ
ਈਸੀਐਮ ਕਰਤਾ।
ਈਸੀਐਮ ਕਰਤਾ।
ਫਾਇਦੇ ਬਹੁਤ ਨੇਗੇ, ਪਰ ਦੂਜੇ ਪੁਰਾਣੇ ਟਰੈਕਟਰਾਂ ਨੂੰ ਚਲਾਈ ਜੋ ਵਧੀਆ ਵਾ, ਪਰ ਆਹ ਪੰਗੇ ਨੇ ਸੈਂਸਰਾਂ ਦੇ।
ਹਾਂ ਠੀਕ ਆ।
ਧੋਣ ਦਾ ਪੰਗਾ, ਹੋਰ ਨਹੀਂ ਕੋਈ ਗੱਲ, ਉਹ ਦੇਖ ਕੇ ਧੋਣਾ ਪੈਂਦਾ।
ਜੀ ਫਿਰ ਬਾਈ ਹੁਣ ਆਏ ਆ, ਤਕਨੀਕ ਵੀ ਨਵੀਂ ਆ, ਉਹ ਚੀਜ਼ਾਂ ਦਾ ਫਰਕ ਵੀ ਪੈਣਾ।
ਉਹਦਾ ਫਰਕ ਪੈਣਾ ਹੀ ਆ।
ਚੱਲ ਇੰਨਾ ਕਾ ਵੀ ਧੋਣ ਮੌਕੇ ਪਾਣੀ ਪੂਣੀ ਦਾ ਖਿਆਲ ਰੱਖ ਲਵੇ।
ਉਹ ਬਸ ਇਹੀ ਆ, ਜਦੋਂ ਆਪਾਂ ਪ੍ਰੈਸ਼ਰ ਨਾਲ ਧਵਾਉਂਦੇ ਆ, ਬਸ ਸਿੱਧਾ ਨਹੀਂ ਮਾਰਨਾ ਇਹਨੂੰ, ਖੋਲ ਕੇ ਨਹੀਂ ਮਾਰਨਾ, ਸਿੱਧਾ ਇੱਥੇ ਸੈਂਸਰ ਅੰਦਰ
ਉੱਤੇ ਰੱਖ ਲਵੇ,
ਠੀਕ ਆ।
ਬਸ ਉਹ ਤੇ ਡੱਬੀ ਆ ਥੱਲੇ, ਉਹ ਸਿੱਧਾ ਨਹੀਂ ਵੱਜਣਾ ਚਾਹੀਦਾ ਉਹ।
ਹਵਾ ਮਾਰ ਲਵੇ ਅੰਦਰ, ਗਰਦੇ ਤੋਂ ਹੀ ਹੁੰਦਾ।
ਹਾਂ, ਉਹ ਤਾਂ ਹਵਾ ਵੱਜ ਜਾਂਦੀ ਆ।
ਹਾਂ ਮੈਂ ਨਹੀਂ ਜੇ ਬਾਈ ਕਿੰਨਾ ਚਿਰ ਹੋ ਗਿਆ ਟਰੈਕਟਰ ਲਏ ਨੂੰ?
ਹਾਂ
ਇਹਨੂੰ ਹੋ ਹੀ ਗਿਆ ਮਹੀਨਾ ਕੁ।
ਮਹੀਨਾ ਕੁ ਹੋ ਗਿਆ। ਤੇ ਫਿਰ ਬਾਈ ਕਿੱਥੇ ਕਿੱਥੇ ਜ਼ੋਰ ਜ਼ਾਰ ਪਰਖ ਕੇ ਦੇਖ ਲਿਆ ਇਹਦਾ?
ਆਲੂ ਵਾਲੇ ਖੇਤ ਵਾਏ ਨੇ ਆਪਣੇ ਕੋਲ, ਹਾਲ ਛੋਟੇ ਨੇ 15 ਹਜੇ, ਉਹ 15 ਨੂੰ ਤਾਂ ਕੋਈ ਪਰਵਾਹ ਨਹੀਂ ਮੰਨਦਾ, ਉਹ ਤਾਂ ਐਂ ਕਹਿੰਦਾ ਸੀ ਤੋੜ ਦੂੰ।
ਠੀਕ ਆ, ਤੋੜ ਦੂੰ ਵੀ ਛੱਡੋ ਸਹੀ ਹੈ।
ਉਹ
ਫਿਰ ਉਹ ਹਿਸਾਬ ਆਪਣਾ ਸੰਦ ਬੰਨਾ ਵੱਡਾ ਕਰ ਲਓ।
ਹੁਣ ਲੈਣੇ 19 ਵਾਲਾ, 19 ਬਣਵਾਉਣੇ ਆ ਇਹਦੇ ਵਾਸਤੇ ਇਕੱਲੇ।
ਹਾਂ ਉਹ ਜ਼ਰੂਰੀ ਆ ਭਾਈ, ਜੇ ਟਰੈਕਟਰ ਵੱਡਾ ਫਿਰ ਸੰਦ ਬੰਨਾ ਜਸ਼ਨ ਵੱਡਾ ਹੀ
ਉਹ
ਚਾਹੀਦਾ।
ਕਰਨਾ ਪੈਣਾ, ਠੀਕ ਨੀ? ਤੈਨੂੰ ਕਿਵੇਂ ਲੱਗਿਆ ਟਰੈਕਟਰ?
ਵਧੀਆ ਟਰੈਕਟਰ ਪੂਰਾ
ਫੈਟਾ ਪੂਰਾ ਐਨ ਓਕੇ ਰਿਪੋਰਟ ਹੈ। ਜੇ ਬਾਈ ਜਿਵੇਂ ਹੁਣ ਤੁਸੀਂ ਪਹਿਲਾਂ ਗੱਲ ਕਰੀ ਆ, ਜਿਵੇਂ ਵੀ Holland ਟਰੈਕਟਰ ਨੇ ਤੁਹਾਡੇ ਕੋਲ ਸਾਰੇ, ਉਹਨਾਂ ਨਾਲੋਂ ਕਿੰਨਾ ਕੁ ਫਰਕ ਪੈ ਗਿਆ?
ਪਾਵਰ 'ਚ ਵੱਡਾ, ਫਿਰ ਉਹਨਾਂ ਦਾ ਤਾਂ ਫਰਕ ਪੈਣਾ ਹੀ ਸੀਗਾ। ਖਿਚਾਈ ਉਹਦਾ ਬਹੁਤ ਪਾਵਰ 75 ਆ ਹੁਣ, ਫਰਕ ਪੈਣਾ ਹੀ ਆ ਹਰੇਕ ਕਾਂਚ 'ਚ, ਉਹ ਤਾਂ ਪੈਣਾ ਹੀ ਆ ਹੁਣ।
75 ਆ, ਪੈਣਾ ਹੀ ਪੈਣਾ, ਸਹੀ ਗੱਲ ਆ।
ਉਹ ਜਿਵੇਂ ਉਹ ਆਪਣੇ ਕੋਲ 60 ਦਾ ਦੂਜਾ ਉਹ 'ਚ ਚਲਾਉਂਦੇ ਆ, ਉਹਦੇ 15 ਵਾਲੇ ਚ ਖਿੱਚਦਾ ਉਹ ਵਧੀਆ।
ਹਾਂ
ਉਹ ਇਹ ਕਹਿੰਦਾ ਤੋੜ ਦੂੰਗਾ, ਤੇ ਦੇਖ ਕੇ ਲਾਉਣਾ ਪੈਂਦਾ ਸੀਗਾ।
ਵੀ ਛੱਡੋ ਸਹੀ, ਐਂ ਕਹਿੰਦਾ ਮੈਨੂੰ ਤਾਂ। ਤੇ ਅੱਜ ਕੈਮਰਾਮੈਨ ਵੀ ਨਵਾਂ ਆਪਣੇ ਕੋਲ ਥੋੜਾ ਜਿਹਾ ਹੈ, ਇਸ ਕਰਕੇ ਵੀ ਆ। ਤੇ ਆਪਣੀ ਆ ਟਰਾਲੀ ਟਰੂਲੀ ਨੂੰ ਤਾਂ ਮੰਨਦਾ ਨਹੀਂ ਹੋਣਾ ਪ੍ਰਵਾਹ ਜਮਾਂ ਹੀ,
ਟਰਾਲੀਆਂ ਤਾਂ 16 ਫੁੱਟੀਆਂ ਨੇ ਆਪਣੇ ਕੋਲ, ਛੋਟੀਆਂ ਨੇ।
ਛੋਟੀਆਂ ਨੇ।
ਹਾਂ, 16 ਚ
ਇਹ ਤਾਂ ਕਹਿੰਦਾ ਭਾਈ ਮੇਰੇ ਕੋਲੇ ਛੱਡੋ, ਇਹਦਾ ਊਂ ਵੀ ਖੜਾ ਵੀ ਸਾਲਾ ਜਸਨੇ ਜਹਾਜ਼ ਦਾ ਰੋਹ ਆ ਟਰੈਕਟਰ ਦਾ ਪੂਰਾ ਹੈ ਬਾਈ, ਘੂਰ ਦਾ
ਰੋਬ ਆ। ਹਾਂ ਭੂਰ ਦਾ। ਹਾਂ, ਮੇਰੇ ਪਿੱਛੇ ਛੋਟੀ ਟਰਾਲੀ ਪਾਈ ਹੋਈ ਆ।
ਵੀ ਕਾਹ ਤੋਂ ਭਾਈ ਆ ਭਾਈ ਵੱਡੀ ਛੱਡੋ।
ਹਾਂ
ਜੇ ਬਾਈ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਕਿੰਨੇ ਦੇ ਆ ਟਾਇਰ?
ਮੂਹਰਲੇ ਦੇ 12 4 24 ਦੇ, ਮਗਰਲੇ ਇਹਨੂੰ ਆਪਣੇ 18 4 30 ਦੇ।
ਠੀਕ ਆ, 18 4 30 ਦੇ। ਠੀਕ ਆ ਬਾਈ, ਮੈਂ ਕਹਿੰਦਾ ਵੀ ਜ਼ੋਰ ਤਾਂ ਫਿਰ ਅੰਨਾ ਹੀ ਆ, ਕਹਿ ਨਹੀਂ ਜਸ਼ਨ?
ਹਾਂ
ਗੱਲਬਾਤ ਇਹ ਆ ਭਾਈ। ਤੇ ਖੇਤੀ ਦੀ ਬਾਈ ਮਾੜੀ ਜੀ ਗੱਲ ਕਰ ਲੈਂਦੇ ਆ ਵੀ ਕਿੰਨੇ ਕਿੱਲੇ ਆਪਣੇ ਕਰਦੇ ਹੋ?
ਆ 100 ਕਿੱਲਾ
ਟੋਟਲ ਕਿੰਨਾ ਟਰੈਕਟਰ ਆ ਬਾਈ ਆਪਣੇ ਕੋਲ?
ਟੋਟਲ 4 ਨੇ।
ਜੇ ਆਪਾਂ ਹੁਣ ਅੰਦਰ ਵਾਲੇ ਫੀਚਰਾਂ ਦੀ ਗੱਲ ਕਰ ਲੈਂਦੇ ਆ, ਜਿਹੜੇ ਉਦੋਂ ਕਹਿੰਦੇ ਸੀ ਪਾਵਰ ਦਾ ਫਰਕ ਆ, ਇਹਦੇ ਚ ਕੀ ਹਿਸਾਬ ਕਿਤਾਬ ਆ?
ਆਹ ਵਾ ਇਕੋ ਮੋਡ ਲਿਖਿਆ ਹੋਇਆ ਇੱਥੇ, ਪਤਾ ਨਹੀਂ ਕਹਿੰਦੇ 55 ਪਾਵਰ ਹੋ ਜਾਂਦਾ।
ਇੱਕੋ ਪਲੱਸ ਚ 65 ਹੋ ਜਾਂਦਾ, ਵਿਚਾਲੇ ਹੋ ਜਾਂਦਾ ਪਾਵਰ 75,
ਅੱਛਾ, ਇਕੋ ਪਲੱਸ ਚ ਕਿੰਨਾ?
ਠੀਕ ਆ।
75 65 ਇੱਧਰ ਨੂੰ।
65 ਹੋ ਜਾਂਦਾ ਵਿਚਾਲੇ, ਜਦੋਂ ਵਿਚਾਲੇ ਰੱਖਦੇ ਆ ਜਾਂ ਵਿਚਾਲੇ ਉਰੇ, ਫਿਰ ਇਹ 75 ਹੋ ਜਾਂਦਾ।
ਅੱਛਾ, ਇਹ ਵਿਚਾਲੇ 75 ਆ।
ਹਾਂ
ਹਾਂ, ਉਰਲੇ ਪਾਸੇ 55 ਹੋ ਜਾਂਦਾ, ਪਰਲੇ ਪਾਸੇ ਉਹਨੇ ਤਾਂ ਟਾਰਕ ਵੱਧਦੀ ਘਟਦੀ ਹੈ ਇਹਦੀ।
ਅੱਛਾ, ਸਿਸਟਮ ਉਹਦੀ
ਠੀਕ ਆ, ਸਿਸਟਮਾਂ ਦੀ ਭਾਈ ਵੱਧਦੀ ਆ।
ਹਾਂ, ਟਾਰਕ ਵੱਧਦੀ ਘਟਦੀ ਹੈ ਇਹ ਚ।
ਉਹਦੇ ਨਾਲ ਹੀ ਕਰਦਾ।
ਠੀਕ ਆ ਬਾਈ, ਆ ਜਾ ਹੁਣ ਮਗਰ ਨੂੰ ਆ ਜਾਂਦੇ ਆ। ਮਗਰ ਵਾਲੇ ਹਿੱਸੇ ਤੇ ਤੁਸੀਂ ਜਿਵੇਂ ਗੱਲ ਕਰਦੇ ਸੀਗੇ, ਤੇ ਆਹ ਕੀ ਲਿਖਿਆ ਹੋਇਆ ਵੀ 6 ਈਅਰ ਟੀ ਵਾਰੰਟੀ?
ਇਹਦੀ ਵਾਰੰਟੀ ਹੁੰਦੀ ਹੈ 6 ਸਾਲ ਦੀ।
ਠੀਕ ਆ ਬਾਈ, ਮਗਰ ਵਾਲਾ ਜਿਹੜਾ ਸਿਸਟਮ ਆ।
ਹਾਂ ਯਾਰ।
ਹਾਂ
ਬਾਕੀ ਇਹਨਾਂ ਨੂੰ Holland ਨੂੰ ਇੰਡਕਸ਼ਨ ਆਉਂਦੀਆਂ ਨੇ ਕਿ ਇਹ ਮਾਡਲ ਨੂੰ, ਦੂਜੇ ਐਕਸਲ ਸੀਰੀਜ਼ ਦਾ ਪਲਾਂਟਰੀ ਡਰਾਈਵ ਆਉਂਦਾ ਇਹ ਚ, ਜੇ ਤਿੰਨ ਚਾਰ ਮਾਡਲ ਆਉਂਦੇ ਨੇ ਇਹਨਾਂ ਚ।
ਠੀਕ ਆ। ਹੈਂ ਠੀਕ ਆ। ਤੇ ਬਾਈ ਆਹ ਟਰੈਕਟਰ ਟਾਇਰਾਂ ਦੀ ਗੱਲ ਕਰੀਏ, ਜਿਵੇਂ ਆ ਵੇਟ ਬੂਟ ਕਿੰਨੇ ਦੇ ਲੱਗੇ ਹੋਏ ਨੇ ਫਿਰ ਇਹਨੂੰ?
ਤੇ ਇਹ ਵੇਟ ਨਾਲ ਹੀ ਆਏ ਨੇ 17 ਚ ਆਪਾਂ ਨੂੰ 3 ਕੁਆਂਟਲ ਵੇਟ ਆ, ਡੇਢ ਇੱਧਰ ਆ, ਡੇਢ ਉੱਧਰ, ਮਗਰ 6 ਪਲੇਟਾਂ ਮੂਹਰੇ ਆਏ ਨੇ ਤੇ ਨਾਲ ਹੀ 17 ਚ ਹੀ
ਠੀਕ ਆ, ਠੀਕ ਆ ਬਾਈ। ਇਹਨਾਂ ਤੋਂ ਬਿਨਾਂ ਸੈੱਟ ਆਉਂਦਾ ਨਹੀਂ ਬਾਈ?
ਵੇਟ ਨਾਲ ਹੀ ਸੀਗੇ ਪਹਿਲਾਂ ਹੀ, ਉਹ ਤਾਂ ਚੱਲੀ ਤਾਂ ਜਾਂਦਾ, ਪਰ ਇਹਨਾਂ ਨਾਲ ਵੱਧ ਵਧੀਆ ਚੱਲਦਾ, ਪਰਫਾਰਮੈਂਸ ਵਧੀਆ ਕਰਦਾ ਇਹਨਾਂ ਨਾਲ।
ਓਕੇ, ਇਹਨਾਂ ਨਾਲ ਵਧੀਆ ਜਾਮ ਕੇ ਉਹੀ ਚੱਲ ਪੈਂਦਾ। ਹਾਂ, ਤੇ ਫਿਰ ਜੇ ਗੱਲ ਕਰੀਏ ਹੁਣ ਇਹਦੀ ਮਾੜੇ ਮੋਟਾ ਮੋਡੀਫਿਕੇਸ਼ਨ ਮਾੜੀ ਮੋਟੀ ਕਰਨੀ ਆ, ਡੈਕ ਡੁੱਕ ਬੰਪਰ ਬੰਪਰ?
ਕਰਾਵਾਂਗੇ ਰੋਕ ਕੇ, ਬੰਪਰ ਦਾ ਹੀ ਲਾਉਣਾ, ਵੇਟ ਹੋਰ ਲਾਵਾਂਗੇ, 4-10 ਪਲੇਟਾਂ ਕਰਾਂਗੇ ਇਹਦੇ ਵਿੱਚ, ਪਲਾਓ ਚ ਲਾਇਆ ਕਰਾਂਗੇ ਨਾ 4 ਪਲਾਓ, ਫਿਰ ਉਹ ਵੇਟ ਭਾਲਦਾ, 4 ਪਲਾਵਾਂ ਦਾ ਵੇਟ ਵੀ ਮਗਰ ਨੂੰ ਲੰਬਾਈ ਹੋ ਜਾਂਦੀ ਨਾ, ਵੱਧ ਜਾਂਦਾ।
ਠੀਕ ਆ ਬਾਈ। ਹਾਂ, ਮਤਲਬ ਇਹ ਤਾਂ ਜਿਸ ਨੇ
10 ਪਲੇਟਾਂ ਦਾ ਜ਼ਰੂਰੀ ਆ।
ਤਾਂ 30 ਕਿੱਲੋ ਦੀ ਆ।
ਕਿੰਨੇ 30 ਕਿਲੋ ਦੀ ਹੈ ਇਹ? 3 ਕੁਆਂਟਲ ਹੀ ਹੋਣਾ, 3.5 ਕੁਆਂਟਲ ਹੋ ਜਾਣਾ।
ਕਿੰਨੀਆਂ ਪਾਈਆਂ ਹੋਈਆਂ ਨੇ ਬਾਈ ਹੁਣ ਆਪਾਂ?
ਹਾਂ, ਹੁਣ 6 ਪਲੇਟਾਂ ਨੇ, ਚਾਰ ਦੋ ਦੋ ਹੋਰ ਚਾਰ ਪਾਵਾਂਗੇ ਹੋਰ।
ਠੀਕ ਆ, 4 ਹੋਰ ਪਲੇਟਾਂ ਪਾ ਦੇਣੀਆਂ ਨੇ, ਯਾਨੀ ਕੁੱਲ ਮਿਲਾ ਕੇ ਟਰੈਕਟਰ ਭਾਈ ਪੂਰਾ ਜਾਨ ਚ ਹੈ। ਇਹ ਤਾਂ ਕਹਿੰਦਾ ਬਾਈ ਜਸ਼ਨ ਛੱਡੋ,
ਕਹਿੰਦਾ ਛੱਡੋ, ਬਸ ਖੇਤ ਖਾਲੀ ਹੋਣੇ ਆ, ਫਿਰ ਛੱਡਾਂਗੇ।
ਹੈ ਕਿ ਨਹੀਂ? ਹਾਂ, ਵਾਵਾਂਗੇ ਭਾਈ ਮੂਹਰੇ
ਬਾਵਾਂਗੇ ਹੁਣ, ਜਾਨੂੰ ਹਲ ਵੀ ਆ ਜਾਣਗੇ, ਜਾਨੂੰ ਹਲ ਵੀ ਆ ਜਾਣੇ ਆ।
ਹਲਾਂ ਦਾ ਦੇਤਾ ਆਰਡਰ ਭਾਈ ਨੇ,
ਜਾਨੂੰ ਹਾਲ ਵੀ ਆ ਜਾਣਾ। ਕਿੱਥੋਂ ਤਿਆਰ ਕਰਾਇਆ ਬਾਈ ਹਾਲ?
ਇਹ ਦੇਣਾ ਉਹ ਦਿੱਤਾ ਨਹੀਂ ਅਜੇ ਪੱਕਾ ਆਰਡਰ ਉਹਨਾਂ ਨੂੰ, ਫਾਈਨਲ ਨਹੀਂ ਕਰਿਆ।
ਠੀਕ, ਠੀਕ ਆ,
ਗੱਲ ਚੱਲਦੀ ਆ।
ਉਮੀਦ ਪੂਰੀ ਗਿਆਨੀ ਵਾਲਿਆਂ ਤੋਂ।
ਠੀਕ ਆ ਬਾਈ। ਤੇ ਹੋਰ ਕੋਈ ਟਰੈਕਟਰ ਸੰਬੰਧੀ ਜਿਹੜੀ ਨਵੀਂ ਗੱਲਬਾਤ ਹੋਵੇ ਵੀ ਆਪਾਂ ਸਾਂਝੀ ਕਰਨੀ ਹੋਵੇ, ਰਹਿੰਦੀ ਹੋਵੇ ਕੋਈ ਮਨ ਦੇ ਵਿੱਚ?
ਬਾਕੀ ਤਾਂ ਸਭ ਨੂੰ ਪਤਾ ਹੀ ਹੈ ਟਰੈਕਟਰ ਬਾਰੇ ਹੁਣ।
ਹਾਂ, ਵੀ ਇਹਦੇ ਬਾਰੇ ਭਾਈ ਐਂ ਤਾਂ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਤਾਂ ਪੌਲੀ ਬੰਨੇ, ਜੋ ਹੈ ਤੁਹਾਡੇ ਸਾਹਮਣੇ ਆ ਤੇ ਸੱਚ ਵੀ ਆ ਭਾਈ, ਹੈ ਕਿ ਨਹੀਂ? ਪਰ ਹੋ ਵਧੀਆ ਇਸ ਟਾਈਮ।
ਕਿਸੇ ਹੁਣ ਕਈ ਜ਼ਿਮੀਂਦਾਰ ਕਹਿੰਦੇ ਸਾਨੂੰ ਇੰਡਕਸ਼ਨ ਵਧੀਆ ਨਹੀਂ।
ਹਾਂ
ਹੁਣ ਜਿਵੇਂ ਸਾਡੇ ਵਰਗੇ ਗੰਨਾ ਢੋਂਦੇ ਨੇ, ਉਹਨਾਂ ਨੂੰ ਸਾਨੂੰ ਇਹ ਚੀਜ਼ ਦਾ ਇਹਦਾ ਵਧੀਆ ਵਾ, ਕਿਉਂ ਇਹ ਨਾ ਇੰਡਕਸ਼ਨਾਂ ਨਾਲ ਜ਼ੋਰ ਮਾਰਦਾ ਟਰੈਕਟਰ, ਸਾਨੂੰ ਇਹ ਚੀਜ਼ ਵਧੀਆ ਲੱਗਦੀ ਆ।
ਵਧੀਆ ਵਾ। ਠੀਕ ਆ ਬਾਈ।
ਜਿਵੇਂ ਹੁਣ ਅਸੀਂ ਦੂਜੇ ਇਹਦਾ Holland ਦਾ ਹੀ ਐਕਸਲ ਸੀਰੀਜ਼ ਲੈ ਲਈ ਇੱਕ 60 10, ਉਹ ਦੂਜਾ ਹਿੱਸਾ ਪਲਾਂਟਰੀ ਟਾਈਪ ਸਾਨੂੰ ਉਹ ਵਧੀਆ ਨਹੀਂ ਲੱਗਦਾ ਜਦੋਂ ਗੰਨੇ ਤੇ ਜਾਂਦਾ ਵਜਨ ਤੇ, ਇਹ ਵੱਧ ਵਧੀਆ ਲੱਗਦਾ ਸਾਨੂੰ।
ਠੀਕ ਆ। ਹਾਂ, ਇਹ ਲੱਗਦਾ ਭਾਈ ਵਧੀਆ।
ਉਹ ਇਹ ਰੇਸ ਫੜਦਾ ਨਾਲ ਦੀ ਨਾਲ ਹੀ, ਉਹ ਵਾਲੇ ਫੜਦੇ ਨੀ ਗੇ, ਉਹਦਾ ਪੰਗਾ ਪੈਂਦਾ।
ਠੀਕ ਆ ਬਾਈ। ਤੇ ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਟਰੈਕਟਰ ਦੀਆਂ, ਮਾਲਕ ਹੋਰ ਵਧਾਵੇ, ਹੈ ਕਿ ਨਹੀਂ?
ਤੁਹਾਨੂੰ ਜ਼ਿਆਦਾ
ਇਹੀ ਹੁੰਦਾ ਜ਼ਿਮੀਂਦਾਰ ਲਈ ਜਸ਼ਨੇ ਸਾਰਿਆਂ ਤੋਂ ਵੱਡਾ ਕੰਮ, ਹੈ ਕਿ ਨਹੀਂ?
ਗੱਲ ਆ।
ਤੇ ਬਾਕੀ ਆਪਾਂ ਮਾੜੀ ਜੀ 60-10 ਨੂੰ ਆ ਲੈਣ ਤੋਂ ਉਹਦੇ ਵੀ ਗੱਲ ਕਰਾਂਗੇ, ਤੋਂ ਜੁੜੇ ਰਹੋ ਭਾਈ ਵੀਡੀਓ ਦੇ ਨਾਲ। ਜੋਬਨ, ਚੱਲ ਆਪਾਂ Holland ਦੀ ਗੱਲ ਤਾਂ ਇੱਕ ਪਾਸੇ ਰਹਿ ਗਈ, ਇੱਕ ਆ ਵੀ ਆਪਣਾ ਸੰਦ ਖੜਾ, ਕਹਿੰਦੇ ਇਹਦੇ 'ਚ ਵੱਡੀ ਖਾਸੀਅਤ ਹੈ ਕਿ ਕੀ ਖਾਸੀਅਤ ਆ
ਇਹਦੇ ਚ ਇਹ ਖਾਸੀਅਤ, ਇਹਦੇ ਚਾਰ ਚਾਰ ਗੱਟੂ ਹੀ ਰੇਓ ਡਾਈ ਦੇ ਲੈ ਕੇ ਆਉਂਦੇ ਆ, ਉਹ ਬੰਦਾ ਸਾਡਾ ਲੈ ਕੇ ਜਾਂਦਾ ਤਾਂ ਰਖਾਉਂਦਾ ਮੇਰੇ ਤੋਂ ਹੁੰਦਾ।
ਆ ਪਾਇਲਟ ਹੈ ਇਹਦਾ।
ਇਹਦਾ ਪਾਇਲਟ ਮੇਨ ਇਹ ਆ, ਹੈ?
ਹਾਂ,
ਠੀਕ ਆ, ਮਤਲਬ 4 ਗੱਟੇ ਰਿਓ ਦੇ ਇਹਦੇ ਉੱਤੇ।
ਚਾਰ ਗੱਟੇ ਤੇ ਰੇਓ ਤੇ ਮੈਂ ਟਕਾ ਕੇ ਦਿੰਦਾ ਹੁੰਦਾ ਇਹਨੂੰ ਨਾਲ।
2 ਕੁਆਂਟਲ ਦਾ ਰਿਓ ਹੋ ਗਿਆ, 1.25 ਕੁਆਂਟਲ ਦਾ ਸਾਡਾ ਬੰਦਾ।
ਇਹ ਮੋਟਰਾਂ ਤੇ ਜਾਂਦਾ ਦੇਖ ਲਓ, ਇਹ ਮੋਟਰਾਂ ਦਾ ਰੱਖੀ ਇਹ ਕਰਕੇ ਹੋਇਆ ਵੀ
ਯਾਰ ਕਮਾਲ। ਅੱਛਾ, ਇਹ ਰਿਓ ਵਾਲੀ ਗੱਡੀ ਆ ਮੇਨ ਆਪਣੀ, ਤੇ ਟਿਕਾਉਣੇ ਕਿਹੜੇ ਹਿਸਾਬ ਨਾਲ ਉਹ 4 ਬੋਰੀਆਂ?
ਟਕਾਉਣੇ ਦੋ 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 ਐ ਲਾ ਦਈਦੇ ਨੇ, ਉਹਦੇ ਉੱਪਰ ਦੂਜੇ ਨੂੰ ਟਕਾ ਦਈਦੇ ਨੇ, ਬੈਲ ਤੇ ਨਹੀਂ ਫਿਰ।
ਹਾਂ ਭਾਈ, ਵਾਕਈ ਜੱਟ ਜਗਾੜ ਹੀ ਹੁੰਦੇ ਆ ਜਸ਼ਨ, ਹੈ? ਪਰ ਗੱਲ ਜਾਣੀ ਕਿ ਤਾਂ ਭਾਈ
ਚਾਰ ਤਾਂ ਲੈ ਕੇ ਜਾਂਦੇ ਆ ਮੈਂ ਤੇ ਟਕਾ ਕੇ।
ਫੀਚਰ ਇਹ ਚ ਵੀ ਬਹੁਤ ਨੇ।
ਤੁਸੀਂ ਕਹੋ ਕਹਿਣਾ ਚਾਹੁੰਦੇ ਹੋ, ਜਾਣੀ Holland ਦੇ ਬਰਾਬਰੀ ਫੀਚਰ ਨੇ ਇਹਦੇ ਚ ਵੀ।
ਕੋਈ ਚਾਬੀ ਨਹੀਂ, ਕੋਈ ਨਹੀਂ ਇਹਨੂੰ, ਬਸ ਜਿਵੇਂ ਮਰਜ਼ੀ ਟੈਂਕੀ ਵੀ ਆਈ ਬਸ ਖੋਲ ਲੈਣੀ ਆ।
ਹਾਂ, ਤੇ ਮਾਡਲ ਕਿੰਨਾ ਗੱਡੀ ਦਾ ਇਹਦਾ?
ਇਹ ਪਤਾ ਨਹੀਂਗਾ ਬਸ।
ਇਹਦਾ ਹੁਣ ਭਾਈ ਰੱਬ ਨੂੰ ਪਤਾ ਹੈਗਾ ਜਾਂ ਨਹੀਂ ਬਾਈ। ਠੀਕ ਆ।
ਆਹ ਇਹ ਚ ਮਾਨ ਵੀਰੇ, ਆਹ ਮੇਨ ਗੱਲ ਆ ਇੱਕ ਯਾਰ ਇਹ ਚ।
ਹਾਂਜੀ
ਇੱਕ ਊਂ ਤਾਂ ਤੁਹਾਨੂੰ ਇਹ ਸਾਰਾ ਨਾ ਆਹ ਵੈਸੇ ਤਾਂ ਖੋਲ ਕੇ ਨਿਕਲਦੀ ਆ, ਦੋਨਾਂ ਹੱਥ ਨਾਲ ਹੀ ਖੋਲ ਜਾਂਦੇ ਨੇ।
ਠੀਕ ਆ।
ਆਹ ਜਾਲੀ ਆ, ਇਹਨੂੰ ਬਾਹਰ ਕੱਢ ਲਓ, ਸਾਫ਼ ਕਰ ਲਓ।
ਹਾਂ,
ਰੇਡੀਏਟਰ ਦੇ ਮੂਹਰੇ ਲੱਗੀ ਆ, ਰੇਡੀਏਟਰ ਤੇ ਉਹ ਨਹੀਂ ਲੱਗਦਾ ਕੁਝ ਵੀ,
ਰੇਡੀਏਟਰ ਦੇ ਵਿੱਚ ਕੁਝ ਗੱਲ
ਇੱਕ ਤਰ੍ਹਾਂ ਭਾਈ।
ਕੁਛ
ਨਹੀਂ ਕਰਦਾ,
ਹਾਂ
ਕਰਦਾ ਨਹੀਂਗਾ।
ਜਿਵੇਂ ਆ ਤੂੜੀ ਦੀ ਰੀਣ ਫਸ ਜਾਂਦੀ ਆ,
ਇਹ ਤੂੜੀਆਂ ਆ, ਚਾਹੇ ਇਹਨੂੰ ਤੂੜੀ ਵਾਲੀ ਮਸ਼ੀਨ ਤੇ ਜਿਵੇਂ ਮਾਰੀ ਚਲਾ ਲਾ ਬਾਈ, ਇਹਨੂੰ ਬਾਹਰ ਕੱਢ ਕੇ ਇਹਨੂੰ ਝਾੜ ਦੇ, ਸਾਫ਼ ਹੋ ਜਾਣਾ, ਫੇਰ ਪਾ ਦੇ, ਐਂ ਵਿੱਚ ਫਿੱਟ ਹੋ ਜਾਣੀ ਆ
ਹਾਂ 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 ਹਾਂ
ਜਿਵੇਂ ਆਪਣੇ ਏਸੀਆਂ ਦੇ ਮੂਹਰੇ ਨਹੀਂ ਜਾਲੀ ਹੁੰਦੀ।
ਹਾਂ, ਇਹ ਭਾਈ ਪ੍ਰੋਟੈਕਸ਼ਨ ਆ ਰੇਡੀਏਟਰ ਨੂੰ ਦਿੱਤੀ ਇੱਕ ਤਰ੍ਹਾਂ, ਜਾਣੀ ਵਧੀਆ ਤਕਨੀਕ ਨਵੀਂ ਨਾ ਨਵੀਂ ਆਈ ਜਾਂਦੀ ਆ ਭਾਈ, ਹੈ ਕਿ ਨਹੀਂ?
ਉਹ ਉਵੇਂ। ਹਾਂ ਹਾਂ ਹਾਂ, ਆਹ ਸੀਗੇ ਇਹਦੇ ਸੈਂਸਰ ਸਾਰੇ ਜਿਹੜੇ ਲੱਗੇ ਹੋਏ ਨੇ, ਉਹ ਡੱਬੀ ਲੱਗੀ ਆ, ਉਹ ਚ ਪਾਣੀ ਨਹੀਂ ਪੈਣ ਦੇਣਾ।
ਠੀਕ ਆ ਠੀਕ ਆ।
ਉਹ ਤੇ ਇੱਥੋਂ ਦਿਖਣੀ ਨਹੀਂ, ਉਹ ਥੋੜੇ ਧਿਆਨ ਨਾਲ ਦੇਖਣੀ ਪਊਗੀ ਅੰਦਰ ਆ।
ਹੁਣ ਤਾਂ ਗੱਲ ਜੇ ਕਰ ਲਈਏ ਵੀ ਕਾਰਾਂ ਵਾਲਾ ਹਿਸਾਬ ਆ, ਮੈਂ ਜਸ਼ਨੀ ਨੂੰ ਕਿਹਾ, ਮੈਂ ਕਿਹਾ ਕਰੇਟਾ ਦੇ ਮੁੱਲ ਦਾ, ਜਸ਼ਨਾ ਕਹਿੰਦਾ ਕੰਮ ਕਰੇਟਾ ਤੋਂ ਤਾਂ ਕਿਤੇ ਵੱਧ ਦਿੰਦਾ। ਗੱਲ ਵੀ ਸਹੀ ਆ ਭਾਈ, ਹੈ ਕਿ ਨਹੀਂ?
ਹਾਂ,
ਲੈ ਆ ਜਾ ਹੁਣ ਜੋਬਨ, ਮਾੜਾ 6010 ਦੇ ਬਾਰੇ ਜਾਣਨਾ ਪਾ ਕਰਾਂ।
ਤਾਂ ਉਧਰ ਚੱਲਦੇ ਆ।
ਆ ਜਾਓ।
ਚਲੋ,
ਕਿੰਨਾ ਚਿਰ ਹੋ ਗਿਆ ਜੋਬਨ ਬਾਈ ਇਹ ਟਰੈਕਟਰ ਨੂੰ ਆਪਣੇ ਕੋਲੇ?
ਇਹ 17 ਮਾਡਲ ਆ।
ਠੀਕ ਆ, ਮਾੜਾ ਜਿਹਾ ਨੇੜੇ ਨੂੰ ਆ ਜਾ, ਆਪਣੇ ਫਰੇਮ 'ਚ ਤਾਂ ਸੁੱਖ ਨਾਲ ਸਰੀਰ ਆਪਣੇ ਵਾਹ ਵਾਹ ਨੇ।
ਹਾਂ ਹਾਂ,
ਤੇ ਕਿੰਨੇ ਦਾ ਬਾਈ ਇਹ? 17 ਚ 17 ਮਾਡਲ ਆ।
ਇਹ 17 ਮਾਡਲ ਆ।
ਤੇ ਆਪਾਂ ਕਿੰਨੇ ਚ ਲਿਆ ਸੀ?
ਇਹ ਆਪਾਂ ਉਦੋਂ 17
17 ਚ। ਕਿ ਬਾਅਦ ਚ ਲਿਆ?
ਨਵਾਂ ਹੀ ਲਿਆ ਸੀ।
17 ਨਵਾਂ ਹੀ ਲਿਆ ਸੀ ਆਪਾਂ, ਤਾਂ ਨਵਾਂ ਹੀ ਲੈਂਦੇ ਹੁੰਦੇ ਆ।
ਨਵਾਂ ਹੀ ਲਿਆ। ਠੀਕ ਆ ਬਾਈ। ਇਹਦੇ ਚ 4x4 ਵੀ ਆਉਂਦਾ ਹਨਾ?
ਉਦੋਂ ਆਪਾਂ ਗਲਤੀ ਕਰ ਲਈ, ਉਦੋਂ ਪਹਿਲਾਂ ਲੈਣਾ ਸੀਗਾ।
ਠੀਕ ਆ,
ਚਲੋ ਹੁਣ ਤਾਂ ਲੈ ਲਿਆ ਆਪਾਂ ਵੱਡਾ, ਤਾਂ ਹੀ ਕਰਕੇ।
ਇਸੇ ਕਰਕੇ ਜਾਣੀ ਜੇ ਉਹ
ਹਾਂ, ਜੇ ਉਦੋਂ ਹੀ ਲਿਆ ਹੁੰਦਾ ਤਾਂ ਆਪਾਂ ਨੂੰ ਬਾਹਲਾ ਫਿਰ ਇੰਨੀ ਲੋੜ ਨਹੀਂ ਸੀ ਸਰੀ ਜਾਣਾ ਸੀ।
ਲੋੜ ਨਹੀਂ ਸੀ ਪੈਣੀ। ਠੀਕ ਆ। ਤੇ ਬਾਈ ਜੀ ਗੱਲ ਤਾਂ ਇਹਦੀ ਮੇਨ ਭਾਈ ਬਹੁਤ ਤਾਰੀਫ ਕਰਦੇ ਸੀ ਜੋਬਨ ਹੁਣੀ ਵੀ ਕਿੰਨੇ ਚੱਕਰ ਅਸੀਂ ਤਾਂ ਇੰਨੇ ਤੇ ਚਲਾਉਨੇ ਆ, ਬਾਹੁਨੇ ਆ, ਸਫਾਈ ਇੰਨੀ ਆ।
ਨਹੀਂ, ਜਿਵੇਂ ਸੁਪਰ ਸੀਡਰ ਤੇ ਚਲਾਉਂਦੇ ਆ ਕਣਕ ਬੀਜਣ ਨੂੰ, ਇਹਨੂੰ ਆਪਾਂ 750 ਚੱਕਰ ਤੇ ਚਲਾ ਦਈਦਾ, ਉਹਦੇ ਨਾਲ ਸਫਾਈ ਬਾਹਲੀ ਆਉਂਦੀ ਆ ਪਿੱਛੇ।
ਠੀਕ ਆ। ਹਾਂ ਠੀਕ ਆ, ਬਿਲਕੁਲ
ਜਿਵੇਂ ਪਰਾਲੀ ਆ ਵਿੱਚ, ਉਹ ਰੂਟਾਵੀਟਰ ਦੇ ਚੱਕਰ ਆ, ਉਹਦੇ ਵੱਧ ਜਾਂਦੇ ਸੁਪਰ ਸੀਡਰ ਦੇ, ਚਾਹੇ ਰੂਟਾਵੀਟਰ ਪਾ ਲਓ, ਜਿਹੜਾ ਮਰਜ਼ੀ ਪਾ ਲਓ।
ਬਿਲਕੁਲ, ਪਾ ਲਓ
ਉਹ ਦੂਜਾ ਆਮ ਟਰੈਕਟਰ ਜਿਹੜਾ 540 ਜਿਹੜਾ, ਉਹਨੀ ਸਫਾਈ ਨਹੀਂ ਦਿੰਦਾ।
ਦੰਦਾ। ਬਾਈ ਹੁਣੀ ਕਹਿੰਦੇ ਵੀ ਅਸੀਂ 6010 Holland ਨੂੰ 750 ਚੱਕਰ ਤੇ ਚਲਾਉਂਦੇ ਆ ਜਦੋਂ ਸੁਪਰ ਸੀਡਰ ਨਾਲ ਕਣਕ ਬੀਜੀ ਦੀ ਆ। ਵੀ ਇਹਦਾ ਕਾਰਨ ਇਹ ਆ ਵੀ ਇੱਕ ਤਾਂ ਸਫਾਈ ਬਹੁਤ ਆਉਂਦੀ ਆ ਖੱਤੇ 'ਚ, ਚਾਹੇ ਤੇਲ ਬਾਈ ਹੁਣੀ ਕਹਿੰਦੇ ਵੱਧ ਹੀ ਖਾ ਜਾਂਦਾ ਉਦੋਂ, ਪਰ ਸਫਾਈ ਕੰਨੀਓ ਕੰਮ ਕੰਨੀਓ ਕੋਈ ਜਮਾ ਵੀ ਸ਼ਿਕਾਇਤ ਨਹੀਂ ਆਉਣ ਦਿੰਦੇ। Holland ਜਿਹੜੇ ਪ੍ਰੇਮੀ ਨੇ ਉਹਨਾਂ ਲਈ ਖਾਸ ਤੌਰ ਤੇ ਇਹ ਵੀਡੀਓ ਹਨਾ ਤੇ ਬਣਾਈ ਆ, ਇਸ ਕਰਕੇ ਅਸੀਂ ਬਣਾ ਰਹੇ ਹਾਂ ਕਿਉਂਕਿ ਦੋ ਵੀਡੀਓ ਨੂੰ ਤੁਸੀਂ ਵਧੀਆ ਰਿਸਪੌਂਸ ਦਿੱਤਾ। ਬਦਲਵਾਂ ਕੰਟੈਂਟ ਤੁਹਾਡੇ ਕੋਲ ਆਉਂਦਾ ਰਹੂਗਾ ਤੇ ਮਾਲਕ ਬਾਈ ਚੜ੍ਹਦੀ ਕਲਾ 'ਚ ਰੱਖੇ। ਅਸੀਂ ਤਾਂ ਜੋਬਨ ਬਾਈ ਮੈਂ ਪਹਿਲਾਂ ਵੀਡੀਓ ਵੀ ਪਾਈ ਸੀ, ਅਰਦਾਸ ਇਹੀ ਆ ਵੀ ਜ਼ਿਮੀਂਦਾਰ ਦੀ ਫਸਲ ਟਾਈਮ ਸਿਰ ਵੱਢੀ ਜਾਵੇ।
ਸਹੀ ਹੈ।
ਠੀਕ ਆ, ਕੱਲ ਵਾਲੀ ਵੀਡੀਓ 'ਚ ਵੀ ਅਰਦਾਸ ਬੇਨਤੀ ਕੀਤੀ ਆ ਭਾਈ। ਵੀਡੀਓ ਨੂੰ ਵਧੀਆ ਲੱਗਦੀ ਆ ਤਾਂ ਭਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਾਈ ਉਹਨਾਂ ਦਾ ਵੀ ਧੰਨਵਾਦ, ਜਸ਼ਨ ਦਾ ਖਾਸ ਤੌਰ ਤੇ ਧੰਨਵਾਦ ਆ ਭਾਈ ਜਿਹੜਾ ਲੈ ਕੇ ਆਇਆ। ਠੀਕ ਆ ਵੀਰੇ, ਧੰਨਵਾਦ ਬਾਈ। ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ।